ਅ, ਦੂਜਾ ਸਵਾਲ ਆ ਜੀ, ਪਾਰਟੀ ਵੱਲੋਂ ਬਹੁਤ ਵੱਡਾ ਇੱਕ ਮਾਣ ਦਿੱਤਾ ਗਿਆ ਹੈ ਸਰਦਾਰ ਸੁਖਬੀਰ ਸਿੰਘ ਲੋਟ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਵਿਸ਼ੇਸ਼ ਤੌਰ ਤੇ, ਕੀ ਉਪਰਾਲੇ ਰਹਿਣਗੇ ਜੀ?
ਸ਼ਿਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਹੋਰ ਲੀਡਰ, ਸਮੁੱਚੀ ਲੀਡਰਸ਼ਿਪ ਨੇ ਜੋ ਦਾਸ ਨੂੰ ਸ਼ਿਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਬਣਾਇਆ ਅਤੇ ਬੜੀ ਉਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਸੇਵਕ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ।
ਅ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ, ਕੀ ਕਹਿਣਾ ਚਾਹੁੰਦੇ ਪਾਰਟੀ ਵੱਲੋਂ ਵਿਸ਼ੇਸ਼ ਤੌਰ ਤੇ ਕੀ ਉਪਰਾਲੇ ਰਹਿਣਗੇ ਜੀ?
ਜੋ ਅੱਜ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਸਭ ਤੋਂ ਪਹਿਲਾਂ ਸ਼ਿਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹਾਂ ਵਿੱਚ ਜਾ ਕੇ ਸਾਰੇ ਜੋ ਉੱਥੇ ਦੇ ਹਾਲਾਤ ਅਤੇ ਉਹਨਾਂ ਨੂੰ ਦੇਖ ਕੇ ਉਹਦੇ ਮੁਤਾਬਕ ਸਾਰਿਆਂ ਦੀ ਮਦਦ ਕੀਤੀ ਹੈ ਅਤੇ ਹੁਣ ਵੀ ਜਗ੍ਹਾ ਜਗ੍ਹਾ 'ਤੇ ਸਾਰਿਆਂ ਨੂੰ ਹਦਾਇਤਾਂ ਨੇ ਇਹ ਪਾਰਟੀ ਵੱਲੋਂ ਵੀ ਜਿੱਥੇ ਵੀ ਕੋਈ ਲੋੜ ਹੈ, ਲੋੜਵੰਦ ਨੂੰ ਲੋੜ ਹੈ, ਉਹਨਾਂ ਦੀ ਲੋੜ ਪੂਰੀ ਕਰਨੀ ਹੈ ਅਤੇ ਜਿੱਥੇ ਵੀ ਹੜ੍ਹ 'ਚ ਮੁਸ਼ਕਿਲਾਂ ਆਉਂਦੀਆਂ ਨੇ, ਉਹ ਸਾਰੀਆਂ ਮੁਸ਼ਕਿਲਾਂ ਦੂਰ ਕਰਨੀਆਂ।
ਅ, ਮੌਜੂਦਾ ਪਾਰਟੀ ਦੇ ਵਿੱਚ ਅ, ਜਿਹੜੀਆਂ ਦੂਜਾ ਧੜਾ ਬਣਿਆ, ਉਸ ਧੜੇ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਕੀ ਉਪਰਾਲੇ ਰਹਿਣ ਵਾਲੇ ਤੁਹਾਡੇ ਜੀ?
ਤੁਹਾਡੇ ਤਾਂ ਇਹ ਪਹਿਲੀ ਵਾਰ ਨਹੀਂ ਧੜਾ ਬਣਿਆ, ਧੜੇ ਪਹਿਲਾਂ ਤੋਂ ਹੀ ਬਣਦੇ ਆਏ ਨੇ ਸ਼ਿਰੋਮਣੀ ਅਕਾਲੀ ਦਲ ਦੇ ਖਿਲਾਫ। ਵੱਖ ਵੱਖ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ, ਉਹ ਸਦਾ ਹੀ ਸ਼ਿਰੋਮਣੀ ਅਕਾਲੀ ਦਲ ਨੂੰ ਡਾਊਨ ਕਰਨ ਵਾਸਤੇ ਨਵੇਂ ਨਵੇਂ ਪ੍ਰੋਪਗੈਂਡੇ ਕਰਦੀਆਂ ਨੇ। ਹੁਣ ਵੀ ਇਹਨਾਂ ਨੇ ਜਿਹੜਾ ਸੈਂਟਰ ਦੇ ਇਸ਼ਾਰੇ 'ਤੇ ਜਿਹੜਾ ਸ਼ਿਰੋਮਣੀ ਅਕਾਲੀ ਦਲ ਕਹਿੰਦੇ ਨੇ ਨਵਾਂ ਬਣਿਆ, ਪਰ ਹਾਲੇ ਸ਼ਿਰੋਮਣੀ ਅਕਾਲੀ ਦਲ ਉਹਨਾਂ ਦਾ ਨਾਂ ਨਹੀਂ ਹੈਗਾ ਅਤੇ ਉਹ ਨਾਂ ਮੈਂ ਸਮਝਦਾ ਜਾਂ ਅਪਲਾਈ ਅਪਲਾਈਡ ਫਾਰ ਪਾਰਟੀ ਆ, ਹਾਲੇ ਉਹਨਾਂ ਦਾ ਕੋਈ ਨਿਸ਼ਾਨ ਨਹੀਂ, ਕੋਈ ਪਾਰਟੀ ਦਾ ਨਾਂ ਨਹੀਂ। ਮੈਂ ਸਮਝਦਾ ਕਿ ਸ਼ਿਰੋਮਣੀ ਅਕਾਲੀ ਦਲ ਸਦਾ ਚੜ੍ਹਦੀ ਕਲਾ ਵਿੱਚ ਰਿਹਾ ਅਤੇ ਚੜ੍ਹਦੀ ਕਲਾ 'ਚ ਰਹੂਗਾ।
ਜੋ ਅ, ਕੀ ਕਹਿਣਾ ਚਾਹੁੰਦੇ ਹੋ, ਆਉਣ ਵਾਲੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਸਟ੍ਰੈਟਜੀ ਹੈ? ਕੀ ਲੱਗਦਾ ਕਿ ਜੇ ਸੈਂਟਰ ਚਾਹੂਗਾ, ਜੇ ਬੀਜੇਪੀ ਚਾਹੂਗੀ ਤਾਂ ਆਪਣੀ ਪਾਰਟੀ ਉਹਨਾਂ ਨਾਲ ਅਲਾਇੰਸ ਕਰ ਸਕਦੀ ਹੈ?
ਇਹ ਵੱਡੀ ਲੀਡਰਸ਼ਿਪ ਨੇ ਸੋਚਣਾ, ਪਰ ਸ਼ਿਰੋਮਣੀ ਅਕਾਲੀ ਦਲ ਆਪਣੇ ਪੈਰਾਂ 'ਤੇ ਆਪ ਬਹੁਤ ਮਜ਼ਬੂਤ ਹੋ ਚੁੱਕਿਆ ਅਤੇ ਅਸੀਂ ਸਮਝਦੇ ਵੀ ਸ਼ਿਰੋਮਣੀ ਅਕਾਲੀ ਦਲ ਇਕੱਲਾ ਹੀ ਆਪਣੀ ਸਰਕਾਰ ਬਣਾਉਣ ਵਾਸਤੇ ਉਪਰਾਲੇ ਕਰ ਰਿਹਾ ਅਤੇ ਉਹ ਸ਼ਰੋ ਦੋ ਹਜ਼ਾਰ ਸਤਾਈ ਵਿੱਚ ਸ਼ਿਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ।
ਅ, ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜੋ ਚੱਲ ਰਿਹਾ ਉਹਦੇ ਬਾਰੇ ਵਿਸ਼ੇਸ਼ ਟਿੱਪਣੀ ਕੋਈ?
ਇਹ ਤਾਂ ਸਰਕਾਰਾਂ ਨੇ, ਸਰਕਾਰਾਂ ਮਤਲਬ ਵੀ ਜੋ ਵੀ ਸਰਕਾਰ ਦੇ ਖਿਲਾਫ ਬੋਲਦਾ ਆ, ਉਹਦੇ 'ਤੇ ਕੋਈ ਪਰਚਾ ਦਰਜ ਕਰਦੇ ਨੇ, ਇੱਕ ਧੱਕੇਸ਼ਾਹੀ ਕਰਦੇ ਨੇ। ਅਤੇ ਮੈਂ ਸਮਝਦਾ ਕਿ ਅੱਜ ਤੁਸੀਂ ਪਠਾਨ ਮਾਜਰਾ ਜੋ ਐਮ ਐਲ ਏ ਆ ਸਰਕਾਰ ਦਾ, ਜੇ ਉਹ ਸਰਕਾਰ ਦੇ ਖਿਲਾਫ ਬੋਲਿਆ, ਉਹਦੇ 'ਤੇ ਹੀ ਕਾਰਵਾਈ ਕਰਤੀ, ਉਹਦੇ ਗੰਨਮੈਨ ਲੈ ਲਏ, ਉਹਦੇ ਸਾਰੇ ਅਫਸਰ ਬਦਲਤੇ। ਮੈਂ ਸਮਝਦਾ ਕਿ ਜਿਹੜਾ ਸਰਕਾਰ ਦੇ ਖਿਲਾਫ ਕੋਈ ਵੀ ਬੋਲਦਾ ਆ ਤਾਂ ਸਰਕਾਰਾਂ ਉਸਦੇ ਖਿਲਾਫ ਕਾਰਵਾਈ ਕਰਦੀਆਂ ਨੇ। ਇਹ ਝੂਠੀ ਕਾਰਵਾਈ ਹੈ ਅਤੇ ਬਿਕਰਮ ਸਿੰਘ ਮਜੀਠੀਆ ਬਿਲਕੁਲ ਸਾਫ਼ ਸੁਥਰੇ ਹੋ ਕੇ ਅਦਾਲਤ ਉਹਨਾਂ ਨੂੰ ਬਰੀ ਕਰਕੇ ਭੇਜੂ।
ਜੇ ਆਪਾਂ ਦੂਜੇ ਧੜੇ ਦੀ ਗੱਲ ਕਰੀਏ, ਆਪਣੇ ਵਾਲੇ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲਾਉਂਦੇ ਨੇ ਕਿ ਇਹਨਾਂ ਨੇ ਅ, ਜਿਹੜਾ ਪਾ- ਪਾਰਟੀ ਦਾ ਨੁਕਸਾਨ ਕੀਤਾ ਹੈ, ਕੀ ਲੱਗਦਾ ਉਹਨਾਂ ਦੇ ਬਿਆਨਾਂ ਦੇ ਵਿੱਚ ਕਿੰਨੀ ਸਹੀ ਹੈ?
ਕੋਈ ਸੱਚਾਈ ਨਹੀਂ ਹੈਗੀ। ਮੈਂ ਸਮਝਦਾ ਕਿ ਜਿਹੜੇ ਅੱਜ ਲੋਕ ਕਹਿ ਰਹੇ ਨੇ ਪਾਰਟੀ ਵਿੱਚ ਵੱਡੇ ਵੱਡੇ ਮਾਣ ਸਨਮਾਨ ਲਏ, ਸੁਖਬੀਰ ਸਿੰਘ ਬਾਦਲ ਅਤੇ ਵੱਡੇ ਬਾਦਲ ਸਾਹਿਬ 'ਤੇ ਦਬਾਅ ਪਾ ਕੇ ਮੰਤਰੀਆਂ ਵਜ਼ੀਰੀਆਂ ਮਿਲਿਆ, ਐਮ ਪੀ ਵੀ ਰਹੇ ਅਤੇ ਬਹੁਤ ਵੱਡੇ ਵੱਡੇ ਮਾਣ ਲਏ ਉਹਨਾਂ ਨੇ। ਅੱਜ ਮੈਂ ਸਮਝਦਾ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਦਿੱਲੀ ਵਾਲੇ ਆਕੇ ਨੇ, ਉਹਨਾਂ ਦੇ ਇਸ਼ਾਰੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਬਹੁਤ ਇੱਕ ਜੁਝਾਰੂ ਵਰਕਰ ਹੈ, ਬੜਾ ਉਹਨੇ ਮਿਹਨਤ ਕਰਕੇ ਪਾਰਟੀ ਨੂੰ ਪੈਰਾਂ ਸਿਰ ਕਰਿਆ ਅਤੇ ਆਉਣ ਵਾਲੀ ਸਰਕਾਰ।